ਗਾਇਸ, ਸਾਡੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਫਿਰ ਤੋਂ ਆਲੂ ਵਾਲੇ ਪਰੌਂਠਿਆਂ ਤੋਂ। अभी हम खाएंगे आलू वाला परांठा। हाँ, फाइनली ਭੁੱਖ ਲੱਗੀ ਹੋਈ ਸੀ ਬਹੁਤ ज़्यादा। साथ साथ में हम देख रहे हैं वो अफसर है, उसके बाद साथ साथ हम खाएंगे आलू वाला परांठा। एक परांठा और खाऊंगी फिर बस।
ਲਓ ਗਾਇਸ, ਮੌਸਮ ਤੁਸੀਂ ਚੈੱਕ ਕਰ ਸਕਦੇ ਜੇ, barish ਹੀ barish। ਮੀਂਹ ਪੈ ਹਟਿਆ ਨਹੀਂ ਕਹਿ ਸਕਦੇ, ਕਿਉਂਕਿ ਮਾੜਾ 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 ਪੈਂਦਾ ਪਿਆ ਭੂਤ ਜੀ। ਹਾਲਤ ਤੁਸੀਂ ਚੈੱਕ ਕਰ ਸਕਦੇ ਜੀ। ਤੇ ਆਪਾਂ ਜਿਹੜਾ ਦੀਦੀ ਉਦੋਂ ਤੁਹਾਨੂੰ ਦਿਖਾਉਂਦੇ ਪਏ ਸੀ, ਡਾਇਰ ਕੋਲ ਗਏ ਸੀ, ਤਾਂ ਉਹ ਲੈ ਕੇ ਆਏ ਸੀ ਨਾ ਸਮਾਨ, ਤਾਂ ਉਹਦੇ ਚੁੰਨੀ ਲੈਣ ਗਏ ਸੀ, ਤਾਂ ਉਹ ਹੋਰ ਕਿਸੇ ਦੀ ਲੈ ਆਏ। ਮਤਲਬ ਕਿ ਉਹਨੇ ਕਾਹਲੀ ਕਾਹਲੀ 'ਚ ਹੋਰ ਕਿਸੇ ਦੀ ਚੁੰਨੀ ਫੜਾਤੀ ਸੀ। ਅਗਰ ਆਪਾਂ ਚੱਲਦੇ ਹਾਂ ਚੇਂਜ ਕਰਾਉਣ ਵਾਸਤੇ। ਉਹਦਾ ਫੋਨ ਆਇਆ ਸੀ, ਉਹ ਆਂਹਦਾ ਸੀ अपनी चुन्नी ले जाओ और हमारी दे जाओ। साफ है, साफ है। इसको टांगते हम यहाँ पे। ਹਾਂ, ਕਿਵੇਂ ਆ? ਹਾਂਜੀ, ਕਿਵੇਂ ਆ? ਮੀਂਹ ਪੈਂਦਾ ਪਿਆ ਏ। ਇੱਥੇ ਰੱਖ, ਇੱਥੇ ਰੱਖ। ਕਪੜਾ ਕੁਪੜਾ ਮਾਰ ਲਿਆ। ਉਹ ਤਾਂ ਗੰਦਾ ਹੀ ਜਾਣਾ ਯਾਰ, ਚਲੋ ਆ ਕੇ ਕਰਾਂਗੇ ਸਾਫ਼। barish ਪੈ ਰਹੀ ਹੈ ਹਲੇ। ਆਹ ਦੇਖੋ, ਦੁਬਾਰਾ ਗਿੱਲੀ ਹੋ ਗਈ ਨਾ। ਇੱਕ ਤਾਂ ਇੱਕ ਹੱਥ ਨਾਲ ਕਰਨਾ ਵੀ ਕੰਮ ਕਿਹੜਾ ਸੌਖਾ ਏ। ਆ ਦੇਖੋ ਗਾਇਸ, ਆ ਨੰਬਰ ਪਲੇਟ ਦਾ ਗੈਪ ਹੋਣ ਕਰਕੇ ਅੰਦਰ ਵੀ ਮਿੱਟੀ ਆ ਰਹੀ। ਇਹਦਾ ਵੀ ਕੋਈ ਜੁਗਾੜ ਕਰਾਂਗੇ। ਬੋਲੋ ਵਾਹਿਗੁਰੂ। barish ਹੋਵੇ ਜਾਂ ਮੌਸਮ ਹੋਵੇ, ਆਪਣੀ ਮਨਪਸੰਦ ਦੀ ਬਾਈਕ ਹੋਵੇ ਤੇ ਹਾਂ। ਆਹ ਵੇਖੋ, ਦੋ ਜਵਾਕ ਖੜੇ ਨੇ ਉੱਤੇ, ਆਪ ਵੀ ਹੀਟਰ ਡਾਊਨ ਡਿਆ ਦੁਬਾਰੇ। ਸ਼ਿਮਲੇ ਤੋਂ ਲੈ ਕੇ ਆਏ ਸੀ, ਸ਼ਿਮਲੇ ਤੋਂ, ਸ਼ਿਮਲੇ ਤੋਂ। ਅੱਛਾ।
ਆਏ ਹਾਏ ਹਾਏ। ਗਾਇਸ, ਆਰਾਮ ਆ ਚੁੱਕਿਆ। ਜਿੱਥੇ ਆਪਣੀ ਲੱਗੀ ਸੀ, ਆ ਕੇ ਵਿਖਾਉਣਾ ਤੁਹਾਨੂੰ ਮੈਂ। ਹੁਣ ਉੱਥੇ ਖੁਰਕ ਬਹੁਤ ਹੁੰਦੀ ਹੈ। ਤੇ ਚਲੋ ਆਪਾਂ ਚੱਲਦੇ ਆਂ। लो भैया, हमारे वाला दे दो, जो दुपट्टा चला गया था ना गलत, वो वाला। ਚੈੱਕ ਕਰੋ ਗਾਇਸ, ਓ ਮਾਈ ਗॉड, ਛਿੱਲਿਆ ਗਿਆ ਤਾਂ ਤੇ ਧਾਗੇ ਨਾਲ ਹੀ ਛਿੱਲਿਆ ਗਿਆ। ਹੁਣੇ ਜਾ ਕੇ ਦਿਖਾਉਣਾ ਤੁਹਾਨੂੰ ਫਿਰ ਮੈਂ। ਲੋ ਗਾਇਸ, ਆਪਣੇ ਵਾਲਾ ਦੁਪੱਟਾ ਆ ਗਿਆ। Now let's move to house. ਸ਼ਾਬਾਸ਼। Yo bro, yo bro. Yo bro, yo bro. Oh guys, ਲੰਘ ਜਾ ਭਰਾਵਾ। ਸੱਟ ਫਰੜ ਕਰਨ ਡਿਆ ਆ। ਮੌਸਮ ਤੁਸੀਂ ਚੈੱਕ ਕਰ ਸਕਦੇ ਜੀ, ਇਹੋ ਜਿਹਾ ਮੌਸਮ ਹੋਵੇ, ਠੰਡੀ ਠੰਡੀ ਹਵਾ ਚੱਲਦੀ ਹੋਵੇ, ਹਵਾ ਤਾਂ ਨਹੀਂ ਹੋਣੀ ਚੱਲਦੀ ਪਈ, ਪਰ ਥੋੜੀ ਥੋੜੀ ਹੈਗੀ, ਫਿਰ ਵੀ ਠੰਡ ਲੱਗਦੀ ਪਈ ਹੈ। ਮਾੜੀ ਮਾੜੀ ਭੂਰ ਪੈਂਦੀ ਹੋਵੇ ਹਨਾ, ਵਧੀਆ ਥੋੜੀ ਸ਼ਾਮ ਦਾ ਟਾਈਮ ਹੋਵੇ, ਮਾੜੀ ਮਾੜੀ ਭੁੱਖ ਜੀ ਲੱਗੀ ਹੋਵੇ, ਤਾਂ ਫਿਰ ਕੁਝ ਗਰਮਾ ਗਰਮ ਖਾਧਾ ਨਾ ਜਾਵੇ, ਫਿਰ ਐਵੇਂ ਹੋ ਸਕਦਾ ਆ? ਤਾਂ ਹੁਣ ਆਪਣੇ ਚਾਲੇ ਵੱਧ ਗਏ ਨੇ, ਕੁਲਚੇ ਵੱਲ ਜਾਂਦੇ ਹੋਏ ਆ, ਵੇਖਦੇ ਆ ਕੁਲਚੇ ਵਾਲਾ ਹੈਗਾ ਕਿ ਨਹੀਂ, ਕਿਉਂਕਿ ਪਹਿਲਾਂ ਕਾਫੀ barish ਪਈ ਹੈ, ਹੋ ਸਕਦਾ ਚਲਾ ਗਿਆ ਹੋਵੇ। ਪਰ ਕੋਈ ਨਹੀਂ, ਇਹ ਨਾ ਹੋਇਆ ਤਾਂ ਇੱਕ ਉਧਰ ਹੈਗਾ ਗੁਰਦੁਆਰੇ ਸਾਈਡ, ਉਧਰ ਚਲ ਜਾਂਗੇ। ਚੈੱਕ ਕਰੋ ਤੁਸੀਂ ਮਾਰਕੀਟ ਐਂਡ ਚਿਕੜਿੰਗ ਚਿਕੜਿੰਗ ਹੋਈ ਪਈ। ਲੋ ਗਾਇਸ, ਕੁਲਚੇ ਵਾਲੇ ਭਈਆ ਤਾਂ ਹੈ ਨਹੀਂ, ਕੁਲਚੇ ਵਾਲੇ ਭਈਆ ਤਾਂ ਆਏ ਨਹੀਂ, ਇੱਥੇ ਖੜੇ ਹੁੰਦੇ ਨੇ। ਹੁਣ ਆਪਾਂ ਨੈਕਸਟ ਲੋਕੇਸ਼ਨ ਚੱਲਦੇ ਆਂ। ਲੋ ਗਾਇਸ, ਲੋਕੇਸ਼ਨ ਨੰਬਰ 2 ਵੀ ਆਪਣੀ ਪੈਕ ਹੋਈ ਪਈ ਹੈ, ਗੁਰਦੁਆਰੇ ਸਾਹਿਬ ਦੇ ਸਾਹਮਣੇ ਹੁੰਦਾ ਜਿਹੜਾ। ਲੋ ਗਾਇਸ, ਫਲਾਈਓਵਰ ਦੇ ਨੀਚੇ ਆ ਗਏ ਆ। ਇੱਥੇ ਅੰਕਲ ਖੜੇ ਹੁੰਦੇ ਆ ਇੱਕ ਬਰਗਰ ਵਾਲੇ, ਹੁਣ ਉਹ ਦੇਖਦੇ ਆ ਹੈਗੇ ਆ ਕਿ ਨਹੀਂ, ਕਿਉਂਕਿ ਉਹ ਜ਼ਿਆਦਾਤਰ ਮੈਂ ਦੇਖਿਆ ਵੀ ਨਹੀਂ ਦਿਖੇ ਮੈਨੂੰ, ਸਿਰਫ ਇੱਕ ਦਿਨ ਦਿਖੇ ਸੀ, ਤਾਂ ਕਰਕੇ ਚੈੱਕ ਕਰਦੇ ਆ, ਜੇ ਹੋਏ ਤਾਂ ਫਿਰ ਤਾਂ ਸਵਾਦ ਹੀ ਆਊਗਾ। ਇੱਥੇ ਸਕੂਲ ਦਾ ਗੇਟ ਆ, ਉੱਥੇ ਖੜਦੇ ਹੁੰਦੇ ਆ। ਸ਼ਾਇਦ ਬੱਤੀਆਂ ਜਿਹੀਆਂ ਤੇ ਜਾ ਖੜੇ ਆ, ਖੜੇ ਆ, ਖੜੇ ਆ, ਖੜੇ ਆ, ਖੜੇ ਆ, ਖੜੇ ਆ। ਇਹ ਦੇਖੋ ਗਾਇਸ, ਮਿਲ ਗਏ। ਲੈ ਹੋਟਲ। One burger, please. ਇੱਕ ਬਰਗਰ। ਚਾਬੀ ਕੱਢੀ ਨਹੀਂ, ਚਾਬੀ ਕੱਢੀ ਨਹੀਂ, ਚਾਬੀ ਕੱਢੀ ਨਹੀਂ। ਚੈੱਕ ਕਰੋ ਗਾਇਸ, barish ਪੈ ਕੇ ਏਦਾਂ ਤਾਂ ਵਧੀਆ ਲੱਗਦਾ ਜਿਵੇਂ barish ਪਈ ਹੋਈ ਆ ਉੱਪਰ ਹਨਾ, ਮਾੜਾ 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 ਮਾੜਾ, ਪਰ ਇੱਥੋਂ ਹੋਰ ਵਧੀਆ ਲੱਗਦਾ। ਦੇਖੋ ਆ ਪਿੱਛੋਂ ਸਾਰਾ। That's not good one. Check ਕਰੋ। Oh my God, oh my God, ਚਿੱਤ ਕਰਦਾ ਦੇਖੀ ਜਾਓ, ਦੇਖੀ ਜਾਓ।
ਅੰਕਲ ਬਣਾਉਂਦੇ ਗਾਇਸ ਫਰਾਈਡ ਬਰਗਰ, ਚੈੱਕ ਕਰੋ ਬਈ। ਟ੍ਰੈਫਿਕ ਸ਼ਾਮ ਕਾ। ਅੱਜ ਤੋਂ 3 ਮਹੀਨੇ ਪਹਿਲਾਂ ਯਾਰ ਇਹ ਬਰਗਰ, ਉਹ ਗਾਇਸ, ਆ ਗਿਆ ਆਪਣਾ ਬਰਗਰ। ਆਪਾਂ ਕਰਦੇ ਇੰਜੋਏ। KFC ਜਾਂ ਕਹਿ ਲਓ ਜਾਂ ਬਰਗਰ ਕਿੰਗ ਕਹਿ ਲਓ, ਸਾਰਿਆਂ ਨਾਲੋਂ ਟੌਪ ਦਾ। तो गाइस, देखते ही देखते ਹਨੇਰਾ ਹੋ ਗਿਆ। ਬਰਗਰ ਘੈਂਟ ਸੀ, ਵਾਹਵਾ ਟਾਈਮ ਬਾਅਦ ਖਾਧਾ, ਹੋਰ ਸਵਾਦ ਲੱਗਾ। ਅੱਧਾ ਕਿਲੋ ਮਿੱਟੀ ਤਾਂ ਮੈਂ ਨਾਲ ਲੈ ਕੇ ਚੱਲਦਾ ਗਾਇਸ। ਲਓ ਬਾਈ, ਲਓ ਗਾਇਸ, ਚੱਲ ਪਏ ਆਪਾਂ। ਤੁਸੀਂ ਨਾ ਚੈੱਕ ਕਰਿਓ, ਮੈਂ ਜਿਹੜੀਆਂ ਬਰਗਰ ਦੀਆਂ ਉਹ ਖਾਂਦੇ ਦੀਆਂ ਫੋਟੋਆਂ ਲਾਈਆਂ ਨਾ ਵਿੱਚ, ਉਹਦੇ 'ਚ ਮੈਂ ਪੋਰਟਰੇਟ ਖਿੱਚਦਾ ਪਿਆ ਸੀਗਾ, ਇੰਨਾ ਤਗੜਾ ਬਲਰ ਮਾਰਿਆ ਨਾ ਵੀ ਜਿੱਦਾਂ ਕੱਲਾ ਬਰਗਰ ਤੇ ਫੋਕਸ ਮਾਰਿਆ, ਸਾਈਡ ਨੂੰ ਜਮਾਂ ਬਿਲਕੁਲ ਬਲਰ। ਤਾਂ ਉਹ ਐਂ ਆ ਵੀ ਜਿੱਦਾਂ ਕੈਮਰਾ ਵੀ ਫੇਲ ਕਰਤਾ, ਪਤਾ ਨਹੀਂ ਕੀ ਚੱਕਰ, ਕੋਈ ਗਲਿਚ ਗਲੁਚ ਆ ਗਿਆ, ਤਾਂ ਕਰਕੇ ਬਹੁਤ ਜ਼ਿਆਦਾ ਬਲਰ ਮਾਰ ਰਿਹਾ ਸੀ। ਬੱਚਾ ਗਿੱਲਾ ਹੋ ਗਿਆ, ਦੇਖੋ barish ਦਾ ਪਾਣੀ ਹੈ ਹੀ ਬਹੁਤ।
तो गाइस, ऐसा हुआ है कि फ़ोन चला चला के हम हो गए हैं थोड़ी सी बोर, तो अभी हमारा मन कर रहा है कुछ ना कुछ खाया जाए। तो कुछ खाने का मन है कि कुछ नमक वाला खाया जाए। आपका कुछ मन खाने को, कुछ नहीं खाना चाहते आप? फिर हमारा इरादा है आज थोड़ी सी मकरोनी बनाने का। तो मकरोनी बनाने के लिए हमको पहले मकरोनी ढूंढनी पड़ेगी। पड़ी क्या ये सारी की सारी बना दी जाए?
ਲੰਗਰ ਲਾਉਣਾ।
<laughs> चलो ठीक है, अभी हम इसको बनाते हैं। लियो गाइस, मकरोनी अपनी उबल उबल के, उबल उबल के हो गई है। लियो, अब हम इसको ठंडे पानी में डुबोएंगे और उसके बाद हमने प्याज वगैरह कट करके रख लिया। ज़्यादा कुछ पाना नहीं क्योंकि मैं ਆਪਦੇ ਲਈ ਬਣਾ ਰਹੀ ਹਾਂ ਆਪਣੇ ਟਾਈਪ ਦੀ, ਜਿੱਦਾਂ ਮੈਨੂੰ ਪਸੰਦ ਆ, ਬਸ ਪਾ ਕੇ ਸ਼ੂ ਸ਼ੂ ਕਰਕੇ ਫਟਾਫਟ ਖਾ ਲੈਣੀ। ਮੇਰਾ मन बहुत कर रहा है फटाफट कुछ ना कुछ खाने का। एंड हमने रख दिया। अभी हम इसमें तेल डाल लेंगे एंड हम इसको ठंडा कर लें। ये बन चुका है। अभी इसमें हमने ये मिर्ची और आओ, इसमें पानी था, प्याज। आओ मम्मा, यो।
डल गए हाथ पे छींटे, दिख रहे हैं। थोड़ा नमक डालेंगे, थोड़ी मिर्ची डालेंगे, थोड़ी सी हल्दी डालेंगे, तो उसको मिक्स करेंगे। उसके बाद हम इसमें मैकरोनी डाल देंगे, फटाफट बन जाती है ये। ਲਓ ਜੀ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਖਾਂਦੇ ਹੋਏ ਮਿਲਦੇ ਆ। ਔਰ ਲਾਈਟ ਚਲ ਗਈ ਸੀ, ਮੈਂ ਸ਼ੂਟ ਨਹੀਂ ਕੀਤਾ, ਬਟ ਹਾਂ, ਟੇਸਟ ਬਣਿਆ। ਮੈਂ ਢੱਕਤੀ ਆ, ਬਾਕੀ ਥੋੜੇ ਟਾਈਮ ਫਿਰ ਖਾ ਲਾਂਗੇ, ਖਾਂਦੇ ਹੀ ਰਹਿਣਾ। ਬਹੁਤ ਟੇਸਟੀ ਬਣੀ, ਮੈਂ ਖਾ ਕੇ ਦੇਖੀ ਹੈ। ਵੀਰੇ ਨੂੰ ਪੁੱਛਿਆ, ਉਹਨੇ ਖਾਣੀ, ਕਹਿੰਦਾ ਮੈਂ ਨਹੀਂ ਖਾਣੀ, ਸੋ ਇਸ ਲਈ ਆਪਾਂ ਤਾਂ ਖਾ ਕੇ ਫ੍ਰੀ ਹੋ ਗਏ ਆ। ਕਰ ਸਕਦੇ ਹੋ ਤੁਸੀਂ हमारी खाई हुई प्लेट बची। नहीं खाते?
हम ਤਲਿਆ ਵਲਿਆ नहीं खाते अब।
हाँ, हेल्दी खाते। तो रोटी बना दे फिर।
जैसे बुर्गर।
क्या जैसे?
ਬੁਰਗਰ।
ਓਕੇ ਜੀ।
ਉਹ ਗਾਇਜ਼, ਆਪਣੇ ਵੀ ਆਲੂ ਵਾਲੇ ਪਰੌਂਠੇ ਆ ਗਏ ਨੇ। ਇਹਨਾਂ ਨੇ ਦੁਪਹਿਰੇ ਖਾ ਲਏ ਸੀ ਤੇ ਆਪਾਂ ਹੁਣ ਖਾਣ ਲੱਗੇ ਹਾਂ ਰਾਤ ਨੂੰ। ਚੈੱਕ ਕਰੋ। ਮੈਂ ਤਾਂ ਕਿਹਾ ਪਤਾ ਨਹੀਂ ਇੰਨਾ ਟਾਈਮ ਕਿਉਂ ਲੱਗਦਾ ਪਿਆ, ਤੇ ਉਹਨੇ ਤਿੰਨ ਇੱਕੇ ਵਾਰੀ ਪਕਾ ਕੇ ਰੱਖਤੇ ਨੇ, ਕਿਉਂਕਿ ਮੈਨੂੰ ਜ਼ਿਆਦਾ ਗਰਮ ਪਸੰਦ ਨਹੀਂ। ਥੋੜ੍ਹੇ ਜਿਹੇ ਜਦੋਂ ਠੰਡੇ ਹੋਏ ਨਾ, ਉਦੋਂ ਵਧੀਆ ਲੱਗਦੇ ਆ। ਚਲੋ ਤੇ ਚਲੋ ਜੀ, ਆਪਾਂ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਮੇਰੇ ਚੱਲਦੇ ਪਏ ਪਰਾਂਠੇ ਤੇ thank you so much for watching. Comment ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਆਪਾਂ ਇਹ ਵਾਰੀ ਵਾਰੀ ਕਹਿੰਦੇ ਵਧੀਆ ਨਹੀਂ ਹੈ, ਆਪਾਂ ਨੂੰ ਲੱਗਦਾ ਵੀ ਹਾਂ ਨਾ ਵਾਰੀ ਵਾਰੀ ਇੱਕੋ ਗੱਲ ਕਹੀਏ, ਪਰ ਤੁਸੀਂ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਠੀਕ ਹੈ। ਸਬਸਕ੍ਰਾਈਬ ਤੁਸੀਂ ਕੀਤੇ ਹੋਇਆ, ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲੇ ਡੇਲੀ ਦਾ ਡੇਲੀ ਵਲੌਗ ਆਉਂਦਾ ਰਹੇ। ਰੋਟੀ ਖਾਓ, ਪਿੱਛੇ ਰੌਲਾ ਪਾਉਣ ਡਈ ਪਤਾ ਨਹੀਂ ਕਿਹਦੇ ਨਾਲ।